ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਠੀਕ ਠਾਕ ਜੀ? ਤੇ ਅੱਜ ਆਪਾਂ ਘਰ ਹੀ ਤੇ ਆਪਣੇ ਡੇ ਆ ਮਿਸਤਰੀ, ਠੀਕ ਹੈ ਜੀ। ਤੇ ਮਿਸਤਰੀ ਆਪਣੇ ਡੇ ਆ ਬਾਥਰੂਮ ਬਣਾਉਣ ਵਾਲੇ ਸੀ ਤੇ ਬਾਥਰੂਮ ਡੇ ਆ ਬਣਾਉਣ, ਠੀਕ ਹੈ ਜੀ। ਤੇ ਆਹ ਆਪਣੇ ਮਿਸਤਰੀ ਸਾਹਿਬ ਤੇ ਆਹ ਆਪਣਾ ਨਿੱਕਾ।
Hello dog.
Hello guys,
Hello ਚਾਚੀ ਚਾਦੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਧਰਲੀ ਸਾਈਡ ਮਿਸਤਰੀ ਆਪਣੇ ਡੇ ਆ ਕੰਮ ਕਰਨ, ਠੀਕ ਹੈ ਜੀ। ਮਿਸਤਰੀ ਹੁਣ ਤੁਹਾਨੂੰ ਵਿਖਾਉਂਦੇ ਆ। ਆਹ ਆਪਣੀ ਢੁੱਟਾਈ ਆ ਤੇ ਇੱਧਰ ਆਪਣੇ ਮਿਸਤਰੀ ਡੇ ਆ, ਨਾਲ ਆ ਵੀ ਕੰਧ ਕੱਢ ਦੇਣੀ ਆਪਾਂ ਸਾਹਮਣੇ ਵਾਲੀ, ਠੀਕ ਹੈ ਜੀ। ਤੇ ਮਿਸਤਰੀਆਂ ਨਾਲ ਵੀ ਤੁਹਾਨੂੰ ਹੁਣ ਮਿਲਾਉਂਦੇ ਆ। ਇਹ ਸਾਡੇ ਪਿੰਡ ਦੇ ਹੀ ਮਿਸਤਰੀ ਆ ਬੂਟਾ ਸਿੰਘ। ਆ ਵਾ ਬੂਟਾ ਸਿੰਘ, ਸਤਿ ਸ਼੍ਰੀ ਅਕਾਲ। ਹੋਰ ਜਨਾਬ?
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ, ਹੋਰ ਕਿੱਦਾਂ, ਠੀਕ ਠਾਕ ਜੋ?
ਵਧੀਆ ਵਧੀਆ, ਕਿਰਪਾ।
ਹੋਰ ਫੇਰ ਕਿੱਦਾਂ ਕੰਮ ਕਾਰ?
ਹਾਂ ਵਧੀਆ ਵਧੀਆ, ਕਿਰਪਾ।
ਚਲੋ ਵਧੀਆ ਜੀ।
ਤੇ ਆ ਆਪਣੇ ਆ ਲਵ ਸਿੰਘ, ਤੇ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਕਿੱਦਾਂ ਕੰਮ ਕਾਰ, ਵਧੀਆ ਚੱਲਣ ਦਿਆ ਵਾ? ਹਾਂ। ਤੇ ਉਧਰ ਤੁਹਾਨੂੰ ਮਿਲਾਉਂਦੇ ਆ ਮਣੀ ਭਾਜੀ, ਉਹ ਵੀ ਡੇ ਆ ਲੈ ਲੈਵਲ ਡੇ ਚੈੱਕ ਕਰਨਾ ਲੈਵਲ।
ਹਾਂਜੀ ਹਾਂਜੀ, ਬਸ ਪਹੁੰਚਾ ਕੇ ਤੇ ਆਉਣਾ, ਫੜਾਉਣਾ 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 ਕਹੀ।
ਤੇ ਇੱਧਰ ਆ ਮਣੀ ਭਾਜੀ ਨੀ
ਇੱਥੇ ਫੜ ਲਿਆ ਸੀ ਮੁੰਡਿਆਂ ਨੇ।
ਡੇ ਲੈਵਲ ਚੈੱਕ ਕਰਨਾ, ਉਸਤਾਦ ਲੈਵਲ ਡੇ ਚੈੱਕ ਕਰਨਾ।
ਹਾਂ ਹਾਂ, ਓਏ ਇੰਨਾ ਕੁ ਉੱਚਾ ਹੀ ਕੀ ਮਤਲਬ ਪਾਣੀ? ਹਾਂ, ਦੋ ਕੁ ਇੰਚ।
ਤੇ ਗਾਇਸ ਇਹ ਆਪਣੇ ਪਿੰਡ ਦਾ ਮੁੰਡਾ ਹੀ ਆ ਜਿਹੜਾ ਕੰਮ ਕਰਨ ਦਾ ਵਾ ਇੱਥੇ, ਠੀਕ ਹੈ ਜੀ। ਤੇ ਆਪਣੇ ਪਿੰਡ ਦੇ ਮੁੰਡੇ ਨੂੰ ਵੀ ਪਹਿਲ ਦਿਆ ਕਰੋ ਜਿੰਨੇ ਵੀ ਕੰਮ ਕਰਵਾਉਣਾ ਹੋਵੇ, ਠੀਕ ਹੈ ਜੀ। ਤੇ ਆਹ ਵਾ ਫੂਕਣੀ,
ਓ ਵੀਰ,
ਇਹਨੂੰ ਕਹਿੰਦੇ ਆ ਫੂਕਣੀ। ਇਹਨੂੰ ਐਵੇਂ ਇਹਨੂੰ ਕੀ ਕਹਿੰਦੇ ਆ?
ਇਹ ਪੀਏ ਆ।
ਚੱਲ ਦੱਸ।
ਤੈਨੂੰ ਕੀ ਆਂਦੇ?
ਨਹੀਂ ਚੱਲ ਤੂੰ ਮੈਨੂੰ ਦੱਸ ਦੇ ਕੀ ਕਹਿੰਦੇ ਇਹਨੂੰ।
ਇਹ ਮੇਰਾ ਪੀਏ ਆ।
ਟਾਟੂ
ਨਹੀਂ ਨਹੀਂ ਚਾਚੂ ਨਹੀਂ, ਜੋ ਕਹਿੰਦੇ ਹੁੰਦੇ ਆ ਮੈਂ ਦੱਸ ਇੱਧਰ ਕੀ ਕਹਿੰਦੇ ਹੁੰਦੇ ਆ।
ਟਾਟੂ
ਚਾਚੂ ਨਹੀਂ ਆ? ਨਹੀਂ ਪਹਿਲਾਂ ਕੀ ਕਹਿਣਾ ਨਵਾਂ?
ਟਾਟੂ
ਚਾਚੂ ਨਹੀਂ, ਦੱਸ ਦੇ, ਚੱਲ ਦੱਸ ਦੇ, ਫਿਰ ਮੈਂ ਤੈਨੂੰ ਟੌਫੀ ਲੈ ਕੇ ਦਊਂਗਾ। ਹੈਂ ਨਹੀਂ ਦੱਸ ਦੇ।
ਟਾਟੂ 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 ਟਾਟੀ ਡਾਟ ਟਾਟੀ ਡਾਟ ਹੈਲੋ ਡਾਟ।
ਚੱਲ ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ, ਕਹਿ ਸਤਿ ਸ਼੍ਰੀ ਅਕਾਲ, ਹੈਲੋ ਗਾਇਸ। ਕਿ ਸਾਡੀ ਵੀਡੀਓ ਨੂੰ ਲੈ ਕਹਿ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ।
ਲੱਗੇ ਮੈਂ ਮਮਾ।
ਓਕੇ।
ਤੇ ਆ ਆਪਣਾ ਠੇਕੇਦਾਰ ਵਾ ਬੂਟਾ ਸਿੰਘ, ਬਹੁਤ ਵਧੀਆ ਕੰਮ ਕਰਦੇ ਆ ਪਿੰਡ ਦੇ ਵਿੱਚ, ਵਾਧੂ ਕੰਮ ਇਹਦੇ ਕੋਲ।
ਹਾਂਜੀ ਹਾਂਜੀ,
ਹੈਂ ਬੂਟੇ? ਬੂਟੇ ਕਿੰਨਾ ਕੁ ਕੰਮ ਆ?
ਮੈਂ ਨਾ ਭਾਜੀ ਝੰਡੇ ਆ ਇਹਦੇ।
ਹਾਂ ਚੱਲ ਵਧੀਆ ਵਾ।
ਹਾਂਜੀ ਹਾਂਜੀ।
ਇਹ ਵੀਰ ਦਾ ਪਿੰਡ ਦੇ ਵਿੱਚ ਵੀ ਬਹੁਤ ਵਧੀਆ ਕੰਮ ਚੱਲਣ ਦਿਆ ਵਾ। ਚਲੋ ਚੰਗੀ ਗੱਲ ਵਾ ਹਨਾ, ਪਿੰਡ ਦੇ ਵਿੱਚ ਹੀ ਕੰਮ ਚੱਲਣਾ ਚਾਹੀਦਾ ਵਾ, ਬਾਹਰ ਕੀ ਲੋੜ ਆ ਹਨਾ। ਪਿੰਡ ਦੇ ਬੰਦੇ ਦਾ ਹੀ ਇੱਥੇ ਪਿੰਡ ਦੇ ਵਿੱਚ ਕੰਮ ਚੱਲਦਾ ਰਹੇ ਤੇ ਬਹੁਤ ਵਧੀਆ ਚੰਗੀ ਗੱਲ ਵਾ ਜੀ, ਠੀਕ ਹੈ ਜੀ। ਤੇ ਆਪਣਾ ਗੋਲਾ ਵੀਰ ਵੀ ਇੱਧਰ ਡਿਆ ਵਾ। ਹੈਂ ਗੋਲੇ? ਗੋਲਾ।